ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਆਪਾਂ ਤੁਹਾਡੇ ਨਾਲ ਲੱਗੇ ਹਾਂ ਜੀ ਜੂਸ ਦੀ ਰੈਸਪੀ ਸ਼ੇਅਰ ਕਰਨ। ਤੇ ਜੇਕਰ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਆ ਤਾਂ ਜੀ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਤੇ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਣਾ ਜੀ, ਫੁੱਲ ਵਾਚ ਕਰਨਾ। ਤੇ ਅੱਜ ਆਪਾਂ ਤੁਹਾਡੇ ਲਈ ਸ਼ੇਅਰ ਕਰ ਰਹੇ ਹਾਂ ਇਹ ਵਾਲੀ ਵੀਡੀਓ, ਜੋ ਕਿ ਛਾਈਆਂ ਲਈ ਬਹੁਤ ਵਧੀਆ ਰਿਜ਼ਲਟ ਮਿਲਦਾ ਇਸ ਜੂਸ ਦਾ। ਤੇ ਸੰਤਰੇ ਤਾਂ ਜੀ ਵੈਸੇ ਵੀ ਬਹੁਤ ਵਧੀਆ ਹੁੰਦੇ ਹੈਗੇ ਤੇ ਇਹ 'ਚ ਵਿਟਾਮਿਨ ਸੀ ਹੁੰਦਾ ਗਾ ਜੀ। ਬਾਕੀ ਜੋ ਵੀ ਆਪਾਂ ਫਰੂਟ ਲਿੱਤੇ ਆ ਸਾਰੇ ਜੂਸ ਲਈ, ਤੇ ਸਾਰੇ ਹੀ ਬਹੁਤ ਵਧੀਆ ਹੈਗੇ ਇਹ ਛਾਈਆਂ ਲਈ। ਤੇ ਆਪਾਂ ਨੂੰ ਇਹ ਜੂਸ ਜੇ ਆਪਾਂ ਪੀ ਲਾਂਗੇ ਦਸ ਦਿਨ ਲਗਾਤਾਰ ਇੱਕ ਇੱਕ ਗਲਾਸ, ਤਾਂ ਆਪਾਂ ਨੂੰ ਕਿਸੇ ਵੀ ਮੈਡੀਕਲ ਦਵਾਈ ਲਾਉਣ ਦੀ ਫੇਸ ਤੇ ਲੋੜ ਨਹੀਂ ਹੈਗੀ ਜਾਂ ਪੀਣ ਦੀ ਦਵਾਈ, ਖਾਣ ਦੀ, ਕੁਛ ਵੀ। ਤੇ ਇੱਥੇ ਆਪਾਂ ਲੈ ਲਿਆ ਸੀਗਾ ਜੀ, ਆਪਾਂ ਬਣਾਉਣ ਲੱਗੇ ਸੀ ਜੂਸ, ਹੁਣ ਸ਼ੁਰੂ ਕਰਦੇ ਸੀ। ਤੇ ਆਪਾਂ ਥੋੜ੍ਹੀ ਚੀਨੀ ਲੈ ਲਈ ਸੀ ਤੇ ਥੋੜ੍ਹਾ ਜਿਹਾ ਕਾਲਾ ਨਮਕ ਪਾਇਆ ਸੀ ਇਹਦੇ ਵਿੱਚ। ਤੇ ਇਹ ਆਪਾਂ ਸੰਤਰੇ ਛਿੱਲ ਕੇ ਲੈ ਲਏ ਸੀਗੇ ਜੀ। ਤੇ ਇਹ ਆਪਾਂ ਕਾਫੀ ਜੂਸ ਬਣਾਉਣਾ ਸੀਗਾ ਤਿੰਨ ਚਾਰ ਮੈਂਬਰਾਂ ਲਈ। ਤੇ ਜੇਕਰ ਤੁਸੀਂ ਇੱਕ ਮੈਂਬਰ ਲਈ ਬਣਾਉਣਾ ਤਾਂ ਆਪਣੇ ਲਈ ਤਾਂ ਤੁਸੀਂ ਦੋ ਸੰਤਰੇ ਲੈ ਸਕਦੇ ਆ ਤੇ ਦੋ ਗਾਜਰਾਂ ਲੈ ਸਕਦੇ ਆਂਗੇ ਤੇ ਅੱਧਾ ਬੀਟ ਰੂਟ ਲੈ ਸਕਦੇ ਆ ਚੁਕੰਦਰ, ਤੇ ਅੱਧਾ ਹੀ ਖੀਰਾ ਕਾਫੀ ਹੈਗਾ ਇੱਕ ਗਲਾਸ ਲਈ। ਇੱਕ ਗਲਾਸ ਜੂਸ ਬਣ ਕੇ ਤਿਆਰ ਹੋ ਜਾਊਗਾ ਜੀ ਇੰਨੇ ਮਟੀਰੀਅਲ ਦਾ। ਤੇ ਬਾਕੀ ਇਹ ਆਪਾਂ ਨਾਲ ਨਾਲ ਦਿਖਾ ਰਹੇ ਹਾਂ ਤੁਹਾਨੂੰ ਵੀ ਕੀ ਕੀ ਆਪਾਂ ਮਟੀਰੀਅਲ ਵਰਤਿਆ ਹੈਗਾ ਜੂਸ ਦੇ ਲਈ। ਤੇ ਵੀਡੀਓ ਚੱਲ ਰਹੀ ਹੈ ਜੀ ਬਾਕੀ। ਤੇ ਆਪਾਂ ਨਾ ਥੋੜ੍ਹੇ ਜਿਹੇ ਜਿਹੜੇ ਬੀਟ ਰੂਟ ਦੇ ਪੱਤੇ ਹੁੰਦੇ ਆ ਚੁਕੰਦਰ ਦੇ, ਤੇ ਆਪਾਂ ਥੋੜ੍ਹੀ ਜਿਹੇ ਉਹ ਵੀ ਪਾਏ ਹੈਗੇ, ਕੱਚੇ ਕੱਚੇ ਜਿਹੇ ਪੱਤੇ ਜਿਹੜੇ ਉੱਪਰ ਹੁੰਦੇ ਹੈਗੇ, ਕਿਉਂਕਿ ਆਪਣੇ ਘਰੇ ਹੀ ਬੀਟ ਰੂਟ ਲੱਗਦੇ ਹੈਗੇ ਤੇ ਤਾਜ਼ੇ ਤਾਜ਼ੇ ਪੱਤੇ ਸੀਗੇ, ਆਪਾਂ ਉਹ ਵੀ ਐਡ ਕਰ ਲੈਣੇ ਆ ਇਹਦੇ ਵਿੱਚ। ਤੇ ਬਹੁਤ ਵਧੀਆ ਇਹਨਾਂ ਦਾ ਜੂਸ ਬਣ ਕੇ ਤਿਆਰ ਹੁੰਦਾ ਇਹ ਸਾਰੀਆਂ ਚੀਜ਼ਾਂ ਦਾ। ਤੇ ਤੁਹਾਨੂੰ ਨਾ ਖੁਦ ਦਸ ਦਿਨਾਂ 'ਚ ਹੀ ਰਿਜ਼ਲਟ ਮਿਲ ਜੂਗਾ। ਜੇ ਤੁਸੀਂ ਲਗਾਤਾਰ ਦਸ ਦਿਨ ਇਹ ਜੂਸ ਪੀਓਗੇ ਤਾਂ ਤੁਹਾਨੂੰ ਖੁਦ ਪਤਾ ਲੱਗ ਜੇਗਾ ਜੀ ਇਹਦਾ ਰਿਜ਼ਲਟ। ਤੇ ਜੇਕਰ ਤੁਸੀਂ ਇੱਕ ਮਹੀਨਾ ਲਗਾਤਾਰ ਪੀ ਲਿਆ ਤਾਂ ਛਾਈਆਂ ਤੁਹਾਨੂੰ ਜੜ੍ਹ ਤੋਂ ਖਤਮ ਹੋ ਜਾਣਗੀਆਂ ਬਿਲਕੁਲ ਹੀ ਤੁਹਾਡੀਆਂ। ਤੇ ਤੁਸੀਂ ਖੁਦ ਕਮੈਂਟ ਕਰੋਗੇ ਜੀ, ਹੈਰਾਨ ਰਹਿ ਜਾਓਗੇ ਵੇਖ ਕੇ। ਤੇ ਬਹੁਤ ਵਧੀਆ ਇਹਦਾ ਰਿਜ਼ਲਟ ਮਿਲਦਾ ਜੀ, ਮੈਂ ਖੁਦ ਵੀ ਅਜਮਾਇਆ ਹੋਇਆ ਇਹ। ਤੇ ਫੇਸ ਬਿਲਕੁਲ ਸਾਫ਼ ਹੋ ਜਾਂਦਾ, ਮੇਰੇ ਵੀ ਬਹੁਤ ਛਾਈਆਂ ਹੁੰਦੀਆਂ ਤੇ ਜਦੋਂ ਮੈਂ ਇਹ ਜੂਸ ਪੀਂਦੀ ਹਾਂ ਲਗਾਤਾਰ ਤਾਂ ਬਹੁਤ ਵਧੀਆ ਇਹਦਾ ਰਿਜ਼ਲਟ ਮੈਨੂੰ ਮਿਲਦਾ ਗਾ। ਤੇ ਮੈਂ ਕੋਈ ਵੀ ਕਰੀਮ ਵਗੈਰਾ ਨਹੀਂ ਵਰਤਦੀ ਫਿਰ। ਤੇ ਹੁਣ ਤਾਂ ਜੀ ਵੈਸੇ ਵੀ ਸਰਦੀਆਂ ਦਾ ਮੌਸਮ ਹੈਗਾ ਤੇ ਸੰਤਰੇ ਸ਼ੁਰੂ ਹੋ ਗਏ ਜੀ ਤੇ ਗਾਜਰਾਂ ਵੀ ਸ਼ੁਰੂ ਹੋ ਗਈਆਂ ਤੇ ਬੀਟਰੂਟ ਵੀ ਮਿਲ ਜਾਂਦੇ, ਖੀਰੇ ਤਾਂ ਆਪਾਂ ਨੂੰ ਮਿਲ ਹੀ ਜਾਂਦੇ ਆ ਜੀ। ਤੇ ਹੁਣ ਗਾਜਰਾਂ ਵਗੈਰਾ ਸਸਤੇ ਹੋ ਜਾਣਗੇ ਜੀ ਤੇ ਸੰਤਰੇ ਵੀ। ਤੇ ਆਪਾਂ ਲਗਾਤਾਰ ਇੱਕ ਮਹੀਨਾ ਜੇ ਪੀਵਾਂਗੇ ਜੂਸ ਤਾਂ ਆਪਾਂ ਨੂੰ ਕੋਈ ਵੀ ਮੈਡੀਕਲ ਦਵਾਈ ਲਾਉਣ ਦੀ ਫੇਸ ਤੇ ਲੋੜ ਨਹੀਂ ਹੈਗੀ। ਤੇ ਆਪਾਂ ਘਰੇ ਹੀ ਬਹੁਤ ਵਧੀਆ ਇੱਕ ਗਲਾਸ ਜੇ ਆਪਾਂ ਡੇਲੀ ਜੂਸ ਪੀਵਾਂਗੇ ਤੇ ਵਧੀਆ ਰਿਜ਼ਲਟ ਮਿਲ ਜੂਗਾ ਜੀ। ਤੇ ਵੈਸੇ ਵੀ ਆਪਾਂ ਕਰੀਮਾਂ ਤੇ ਵੀ ਇੰਨੇ ਇੰਨੇ ਪੈਸੇ ਲਗਾਉਂਦੇ ਆ ਜੀ, ਬਜ਼ਾਰੂ ਕਰੀਮਾਂ ਤੇ। ਤੇ ਆਪਾਂ ਇਹ ਘਰ ਹੀ ਜੇ ਆਪਾਂ ਆਪਣੇ ਖੁਦ ਹੱਥਾਂ ਨਾਲ ਕੱਢ ਕੇ ਜੂਸ ਪੀ ਲਈਏ ਤਾਂ ਬਹੁਤ ਵਧੀਆ ਚੰਗਾ ਰਹੂਗਾ ਜੀ। ਤੇ ਇੱਥੇ ਆਪਣਾ ਜੂਸ ਬਣ ਕੇ ਤਿਆਰ ਹੋ ਗਿਆ ਸੀਗਾ ਜੀ। ਤੇ ਮੈਂ ਇਹ ਵੀਡੀਓ ਸਾਰੀਆਂ ਭੈਣਾਂ ਨਾਲ ਇਸੇ ਕਰਕੇ ਸ਼ੇਅਰ ਕੀਤੀ ਤਾਂ ਕਿ ਉਹਨਾਂ ਨੂੰ ਵੀ ਫਾਇਦਾ ਮਿਲ ਸਕੇ ਇਸ ਵੀਡੀਓ ਤੋਂ। ਤੇ ਬਾਕੀ ਤੁਸੀਂ ਖੁਦ ਬਣਾ ਕੇ ਪੀ ਕੇ ਵੇਖਣਾ ਜੀ, ਤੁਹਾਨੂੰ ਖੁਦ ਰਿਜ਼ਲਟ ਮਿਲ ਜਾਣਾ ਜੀ ਇਹਦਾ। ਤੇ ਵੈਸੇ ਵੀ ਆਪਾਂ ਬਾਜ਼ਾਰੋਂ ਜੂਸ ਵਗੈਰਾ ਬਣਾ ਕੇ ਪੀਂਦੇ ਆ ਤਾਂ ਬਹੁਤ ਮਹਿੰਗਾ ਪੈ ਜਾਂਦਾ ਆਪਾਂ ਨੂੰ, ਤੇ ਬਾਕੀ ਉਹ ਇੰਨਾ ਵਧੀਆ ਸਮਾਨ ਵੀ ਨਹੀਂ ਪਾ ਕੇ ਬਣਾਉਂਦੇ ਜੂਸ। ਤੇ ਇਸ ਲਈ ਆਪਾਂ ਘਰੇ ਬਣਾ ਕੇ ਪੀਣਾ ਜੀ ਇਹ ਜੂਸ, ਤੇ ਘਰੇ ਵਧੀਆ ਸਸਤੇ 'ਚ ਇਹ ਤਿਆਰ ਹੋ ਜਾਂਦਾ ਜੂਸ, ਤੇ ਬਾਜ਼ਾਰੋਂ ਆਪਾਂ ਨੂੰ ਬਹੁਤ ਮਹਿੰਗਾ ਪੈ ਜਾਂਦਾ। ਤੇ ਜੇਕਰ ਆਪਾਂ ਪਾਰਲਰਾਂ ਤੇ ਵੀ ਜਾਂਦੇ ਆ ਤਾਂ ਉਹ ਵੀ ਆਪਾਂ ਨੂੰ ਵਿਟਾਮਿਨ ਸੀ ਦੇ ਹੀ ਪ੍ਰੋਡਕਟ ਵਗੈਰਾ ਦਿੰਦੇ ਹੈਗੇ ਛਾਈਆਂ ਤੇ ਵਰਤਣ ਲਈ, ਤੇ ਫੇਸ਼ੀਅਲ ਵੀ ਵਿਟਾਮਿਨ ਸੀ ਦੇ ਕਰਦੇ ਆ ਪਿਗਮੈਂਟੇਸ਼ਨ ਲਈ ਛਾਈਆਂ ਲਈ। ਤੇ ਜੇ ਸੀਰਮ ਵਗੈਰਾ ਦਿੰਦੇ ਫੇਸ ਤੇ ਲਗਾਉਣ ਲਈ, ਉਹ ਵੀ ਵਿਟਾਮਿਨ ਸੀ ਦਾ ਦਿੰਦੇ ਹੈਗੇ। ਤੇ ਇਸ ਲਈ ਆਪਾਂ ਕੁਛ ਵੀ ਲਗਾਉਣ ਪਾਉਣ ਨਾਲੋਂ ਤਾਂ ਖੁਦ ਘਰੇ ਆਪਾਂ ਇਹ ਜੂਸ ਬਣਾ ਕੇ ਪੀ ਸਕਦੇ ਆਂਗੇ ਤੇ ਛਾਈਆਂ ਨੂੰ ਆਪਣੀਆਂ ਨੂੰ ਜੜ੍ਹ ਤੋਂ ਖਤਮ ਕਰ ਸਕਦੇ ਆਂਗੇ। ਤੇ ਬਹੁਤ ਹੀ ਵਧੀਆ ਆਪਾਂ ਵੀਡੀਓ ਤੁਹਾਡੇ ਨਾਲ ਸ਼ੇਅਰ ਕਰੀਏ ਜੀ। ਵੀਡੀਓ ਚੰਗੀ ਲੱਗੀ ਤਾਂ ਕਮੈਂਟ, ਲਾਈਕ, ਸ਼ੇਅਰ ਤੇ ਜ਼ਰੂਰ ਕਰਨਾ ਜੀ ਵੀਡੀਓ ਨੂੰ, ਚੈਨਲ ਨੂੰ ਸਬਸਕ੍ਰਾਈਬ।